Gurdial Gurdial ਕੀ ਖਾਧਾ ਓਏ?
ਹਾਂ, ਬੰਦ ਬੰਦਾ ਥੱਲੋਂ ਕੇ ਬੜੀ ਨਾ।
ਬੰਦਾ ਬੰਦਾ ਬੰਦਾ
ਭੈਣ ਦਾ ਲੰਨ ਟੱਟਿਆਂ ਨੂੰ ਹੱਥ ਪਾਈ ਜਾਂਦਾ।
ਇਹ ਤਾਂ ਬਈ ਸੁਨੇਹਾ ਲਾ ਦਿੰਨੇ ਉਹਨਾਂ ਦੇ ਘਰੇ।
ਹੈਂ,
ਕੀ ਆਂਦਾ ਪੁੱਛਦਾ ਲਾ।
ਹਾਏ, ਖੜੇ ਹੋਏ ਘਰੇ ਵਗ ਜੋ
ਹਾਂ ਬਾਈ,
ਆ ਬੁੜੀ ਆ ਬੁੜੀ ਲੱਗਦੀ ਹੈ।
ਕੰਜਰ ਦਿਓ।
ਨਾ ਪੁੱਛ
ਸਾਲ ਦਾ ਮਹੀਨਾ, ਸਾਲ ਦਾ ਮਹੀਨਾ ਘਰੇ ਵਗ ਜੋ ਕੰਜਰ ਦਿਓ, ਮਰ
ਹੈਂ,
ਉਹ ਇੱਥੇ
ਜਾਓਗੇ ਠੰਡ ਨਾਲ।
ਕੌਣ ਬਾਈ ਅਬ ਹੈ ਨਾ
ਹੈ
ਆਪ ਦੀ ਬੱਸ 'ਚ ਬੈਠਾ ਡਰਾ ਕੋਈ?
ਬੱਸ ਚ ਕਿਹੜੀ ਤੇਰੀ ਮਾਂ ਬੱਸ ਆ?
ਹਾਂ, ਟਾਕੀ ਟਾਕੀ ਲਾ ਲਾ ਯਾਰ, ਮੈਂ ਸਤਾਈ ਜਾਂਦੀਆਂ ਸਵਾਰੀਆਂ ਨੇ।
ਪੁੱਛ ਲਾ,
ਸਾਲਾ ਟਾਕੀ ਦਾ।
ਕਿਹੜੀ ਮਿੰਨੀ ਆ ਗਈ।
ਟਾਕੀ ਲਾ ਲੈ ਭਾਈ, ਪਰੇ ਹੋ, ਟਾਕੀ ਲਾਉਣਾ ਤਾਂ ਟਾਕੀ ਲਾ ਲੈ।
ਉਹ ਵੇਖੀ ਭੈਣ ਦਾ ਯਾਰ,
ਫੁੱਦੀ ਦੇ ਪੁੱਛਦਾ ਲੈ ਬਾਈ।
ਹਾਂ
ਸਹੇ ਦੇ ਕੰਨ ਪੱਟਦੇ ਸੀ।
ਕੌਣ ਕੌਣ ਬਾਈ, ਨਾਂ ਕੀ ਆਪਣਾ?
ਇਹ ਨਹੀਂ ਆਪਣੇ ਹਿਸਾਬ ਚ ਆਉਂਦੀ।
ਉਹ ਗੁਰਦਿਆਲ ਭੈਣ ਚੋਦਾ ਇਹ ਹੁੰਦਿਆ
ਭਾਈ, ਸਵਾਰੀਆਂ ਯਾਰ, ਜਾਣਾ ਹੋ ਜਾਣਾ
ਕਿਹੜਾ ਪਿੰਡ ਆਪਣਾ?
ਅੱਖਾਂ ਖੋਲ ਲੈ ਸਾਲਾ, ਰੱਜਿਆ ਪਰ ਨਹੀਂ ਕਰਦਾ।
ਕਿਹੜਾ ਪਿੰਡ ਆਪਣਾ?
ਭਾਈ।
ਇਹ ਭੈਣ ਦਾ ਯਾਰ ਦਾ ਮੁਸ਼ਕ ਕਿਵੇਂ ਮਾਰਦੀ ਆ।
ਆਹੀ ਪਿੰਡ ਆ ਜਿਹੜਾ ਤੁਹਾਡਾ ਹੈਗਾ।
ਓਏ ਤੋਚਾ, ਜਾਣਾ ਹੂੰ, ਸਵਾਰੀਆਂ ਨੇ ਸਤਾਉਣ।
ਗੁਰਦਿਆਲ ਆ, ਫੁੱਦੀ ਦੇ ਪਿੰਡ ਵਾਲਾ
ਹੈਂ,
ਉਹ ਕਹਿੰਦਾ
ਗੁਰਦਿਆਲ।
ਹਾਂਜੀ,
ਉਹ ਕੰਜਰ ਦੇ ਭੁੱਲ ਗਿਆ ਜੁੰਡੀ ਤੇ ਜਾਣ ਨੂੰ ਓਏ।
ਚਾਚਾ ਚਾਚਾ ਗੁਰਦਿਆਲ,
ਬਹੁਤ ਅੱਛਾ, ਅੱਛਾ, ਕੀ ਹਾਲ ਹੈ?
ਉਹ ਭੈਣ ਦੇ ਯਾਰੋ, ਘਰੇ ਵਗ ਜਾਓ, ਠੰਡ ਨਾਲ ਮਰ ਜਾਓਗੇ ਇੱਥੇ ਪਏ।
ਤੂੰ ਤੂੰ ਚਾ
ਕੋਰਾ ਪਈ ਜਾਂਦਾ ਹੈਗਾ।
ਹੋਰ ਬੇਟਾ,
ਗੁਰਦਿਆਲ ਚਾਚਾ,
ਇੰਨਾ ਸ਼ੱਕਰ ਬੜੀ ਜਾਂਦਾ।
ਹੋਰ ਬੇਟਾ,
ਤੂੰ ਛੋਟਾ ਜਿਹਾ ਹੁੰਦਾ ਸੀ, ਤੈਨੂੰ ਯਾਦ ਆ?
ਹੋਰ?
ਯਾਦ ਕੀ ਆ ਮੈਨੂੰ?
ਹਾਂ, ਛੋਟ ਬੁੰਡ ਮਾਰੀ ਸੀ।
ਤੇਰੀ ਜਾਨੀ ਦੀ ਮੰਮੀ ਨਰਮਾ ਚੁਗਦੀ ਸੀਗੀ
ਹਾਂ
ਅੱਛਾ,
ਤੇ ਤੂੰ ਝੂਲੇ 'ਚ ਚੁੰਨੀ 'ਚ ਪਾਇਆ ਵਾ, ਸਾਡੇ ਹੱਥਾਂ 'ਚ ਫਲਿਆ ਵਾ ਬਾਈ ਚੁੰਨੀ 'ਚ
ਹਾਂ ਬਾਈ,
ਆ ਜਾ ਬਾਈ ਯਾਰ, ਆਪਾਂ
ਇਹਦਾ ਪਰਿਵਾਰ
ਉਹ ਭੈਣ ਦੀ
ਚੱਲ ਗਏ ਯਾਰ।
ਨਰਮਾ।
ਛੋਲਾ ਜਣੇ ਦੇ
ਇਹਦਾ ਨਸ਼ੇ ਦੇ ਵਿੱਚ ਹੀ ਆ
ਹਾਂ
ਪਤਾ ਨਹੀਂ ਕੀ ਖਾਧਾ ਇਹਨਾਂ ਦੇ,
ਯਾਰ।
ਬਾਈ,
ਘਰੇ ਸੁਨੇਹਾ ਲਾ ਦੇ ਓਏ।
ਇਹਨਾਂ ਦੇ ਘਰੇ ਲਾ ਦਿੰਨੇ ਆ ਵੀ
ਬਾਈ ਓਏ
ਇਹ ਤਾਂ ਧੀ ਦਾ ਯਾਰ ਦੇ
ਆਇਆ।
ਬੇਟਾ, ਜਾਣਾ ਪਿੰਡ?
ਹਾਂ,
ਸੁਰਤ ਨਹੀਂ ਸੰਭਾਲਣੀ ਮੇਰੇ ਸਾਲਿਆਂ ਨੇ।
ਓਏ ਬੇਟਾ, ਜਾਣਾ ਪਿੰਡ?
ਹੋਰ
ਉਹ ਮੰਡੀ
ਬਹਿ ਜਾ ਮਗਰ,
ਬਸ ਉਹ ਤਾਂ ਜਾਂਦੇ
ਹੈ ਤਾਰ ਮੰਡੀ
ਮਗਰਲੀ ਟਾਕੀ ਚੜ ਜਾ।
ਨਸ਼ਾ ਵਾਲਾ ਕਰਦੇ ਆ ਹਨਾ
ਨਸ਼ਾ ਵਾਲਾ ਕਰਿਆ ਇਹਨਾਂ ਦਾ।
ਬਾਈ।
ਭੈਣ ਦੇ ਯਾਰ।
ਮਕੰਦ ਇਹ ਗੁਣ ਚੋਦਾ ਭੁੱਲ ਗਿਆ ਬਾਈ ਇਹ ਸ਼ਾਨ ਆ
ਹਾਂ, ਅੱਛਾ,
ਉਹ ਭੈਣ ਦਾ ਯਾਰ ਤਾਂ ਮੈਂ ਤੈਨੂੰ ਸ਼ੌਰਾਂ ਚੋਂ ਨਹੀਂ ਛਡਾਇਆ ਸੀ ਉਹ ਗੁਰਨਾਮ, ਤੇਰੇ ਯਾਦ ਨਹੀਂ ਹੈ?
ਹੂੰ,
ਤੈਨੂੰ ਇਹਨੂੰ ਕੰਜੇ ਦੇ ਨੂੰ ਜਦੋਂ ਸੀ ਤੇ ਨਹੀਂ ਤਣਿਆ ਸੀਗਾ।
ਹਾਂ,
ਸੀਤੇ ਦਾ ਸੰਡ ਸੀ ਵਾਲਾ ਵੱਡਾ, ਇਹ ਡਰ ਗਿਆ ਭੈਣ ਦਾ ਯਾਰ।
ਅੱਛਾ, ਹਾਂ
ਤੇ ਸੀਤੇ ਨੇ ਕੀ ਕੀਤਾ ਵੀ ਚੱਲ ਇਹਨੂੰ ਪਾ ਲਿਆ ਸੰਨ ਚ ਵੀ ਥੋੜਾ ਗਾਂਹ ਜਾਊਗਾ।
ਹਾਂ, ਅੱਛਾ, ਹਾਂ,
ਉਹ ਤੋਂ ਬਾਅਦ ਮੇਰਾ ਸਾਲਾ ਇਹ ਬੈਕ ਚੱਲ ਉਹਨੂੰ ਹੀ ਹਟ ਗਿਆ।
ਅੱਛਾ।
ਆਹ ਦੇਖ ਭੈਣ ਦਾ ਯਾਰ, ਤੇ ਤੂੰ ਗੁਣ ਮੇਰਾ ਕੀ ਜਾਣਦਾ ਵਾ ਮੇਰਾ ਸਾਲਿਆ।
ਆ ਬਾਈ ਮਕੰਦ,
ਤੈਨੂੰ ਇਹ ਤੋਤਾ
ਚਲੋ ਦੱਸਾਂਗੇ।
ਇਹ ਨਾ ਮਕੰਦ
ਇਹਨਾਂ ਦੇ ਘਰੇ ਸੁਨੇਹਾ ਲਾ ਦੇ ਯਾਰ
ਮੈਂ ਚੋਦਾ ਮੇਰਾ
ਹਾਂ, ਇਹ ਤਾਂ
ਭੋਲਿਆ,
ਲੌਂਡਾ, ਤੂੰ ਤਾਂ ਹੀ ਤਾਂ ਝੋਟੇ ਦੀ ਗਾਜਰ ਦੇਖਦਾ ਸੀ ਉੱਥੇ।
ਗਲਤ ਨਸ਼ਾ ਖਾ ਗਏ ਕੋਈ।
ਕੋਈ ਗੈਰ ਕਰਦੇ ਆ ਮੇਰੇ ਸਾਲੇ।
ਮਕੰਦ ਬਾਈ।
ਹਾਂ ਹਾਂ, ਪੈਸੇ ਪੂਸੇ ਵਾਹਵਾ ਮਿਲੇ ਹੋਣਗੇ ਅੱਜ ਜਿਹੜਾ ਇੰਨਾ ਨਸ਼ਾ ਕੀਤਾ।
ਘਰੇ ਦੱਸਣਗੇ ਭੈਣ ਚੋਦਾ।
ਪੈਸਿਆਂ ਨੂੰ ਉਹਨਾਂ ਕੋਲੇ ਜੂਮਾਂ ਨੇ ਕੀ ਇਹਨਾਂ ਕੋਲੇ,
ਕਦੇ ਪਹਿਲਾਂ ਤਾਂ ਦੇਖੇ ਨਹੀਂ ਆਪਾਂ ਵੀ ਇੰਨਾ ਨਸ਼ਾ ਕਰੀ ਬੈਠੇ।
ਭੁੱਖੇ ਤਾਂ ਮਰਦੇ ਫਿਰਦੇ ਆ ਭੈਣ ਦੇ ਯਾਰ।
ਪਤਾ ਨਹੀਂ ਫਿਰ ਕੀ ਘਾਲਾ ਮਾਲਾ ਕਰਿਆ।
ਹਾਂ, ਤੇ ਤੈਨੂੰ ਪਤਾ ਨਹੀਂ ਸੀ ਉਹਨਾਂ ਦੀਆਂ ਕਰਤਾਰ ਸਿੰਘ ਨੇ ਤਾਰਾਂ ਲਾ ਲਈਆਂ ਸੀਗੀਆਂ ਮੋਟਰ ਵਾਲੀਆਂ, ਤੇ ਪਿੱਛੇ ਜਿਹੇ ਉਹਨਾਂ ਨੇ ਪੱਖਾ ਚੱਕ ਲਿਆ ਸੀ ਗਰਮੇਲ ਕਾ।
ਹਾਂ, ਉਹ ਵੀ ਰ- ਰੌਲਾ ਜਿਹਾ ਪਿਆ ਸੀ। ਹਾਂ ਹਾਂ,
ਤੇ ਹੋਰ ਇਹ ਨਸ਼ੇ ਤੇ ਲੱਗ ਗਏ।
ਕੀ ਪਤਾ ਹੁਣ। ਹਾਂ,
ਘਰੋਂ ਤਾਂ ਇਹਨੂੰ ਤੰਨ ਦਿੰਦੇ ਇਹਨਾਂ ਨੂੰ ਜਾਂ ਦਿੰਦੇ ਨਹੀਂ ਠੰਨੀ।
ਚੱਲ ਆਪਾਂ ਘਰੇ ਨੂੰ ਲਾ ਦਿੰਨੇ ਆ ਬਖਤੌਰੇ ਕੇ।
ਉਸਨੇ ਹਾਂ ਉਹ ਆਪੇ ਆਪਦਾ ਲੈ ਜਾਣਗੇ, ਆਪਾਂ ਕੀ ਭੈਣ ਦਾ ਇਹਨਾਂ ਦੇ ਖੁਰਲੇ ਖਿੱਚੇ ਆ।
ਹਾਂ, ਉਹਨਾਂ ਦਾ ਦੱਸਣ ਦਾ ਫਰਜ਼ ਆ।
ਹਾਂ, ਇਹ ਠੰਡ ਨਾਲ ਮਰ ਜਾਣਗੇ ਮੇਰੇ ਸਾਲੇ।
ਹੂੰ, ਕੜਾਂ ਬਣੀਆਂ ਪਈਆਂ ਹੋਣਗੀਆਂ ਤੜਕੇ ਨੂੰ।
ਆਹ। ਉਹ ਇੱਕ ਤਾਂ ਕਹਿੰਦਾ ਇਹ ਅੱਜ ਕੱਲ੍ਹ ਇੱਕ ਅੱਧੇ ਨਸ਼ੇ ਤੇ ਵੀ ਨਹੀਂ ਖੜਦੇ ਹਨ।
ਹਾਂ।
ਜਣੇ ਤਾਂ ਜੀਭ ਵਾਲੀਆਂ ਖਾਈ ਜਾਣਗੇ, ਭੁੱਖੀਆਂ ਖਾਈ ਜਾਣਗੇ, ਹੱਥ ਨੇ ਦਾਰੂ ਪੀ ਲੈਣਗੇ।
ਹਾਂ।
ਉਹ ਤੀ ਦਾ ਯਾਰ ਨਸ਼ਾ ਓਵਰ ਹੋ ਜਾਂਦਾ।
ਹਾਂ। ਹਾਂ, ਤਾਂਹੀਓ ਅਪਸੈਟ ਜੇ ਹੋ ਰਹੇ ਹੈਗੇ।
ਹਾਂ, ਸਾਰੀਆਂ ਚੀਜ਼ਾਂ ਦਾ ਹੋ ਜਾਂਦਾ।
ਹਾਂ।
ਕੁਛ ਅੱਧੀ ਰਾਤ ਪੈਂਦਾ ਯਾਰ।
ਹੋਰ ਮੱਥਾ ਮਰਵਾਈ ਗਏ।
ਓਏ ਆ ਕਿਹੜੇ ਤੁਰੇ ਜਾਂਦੇ ਆ ਓਏ?
ਉਹ ਕਿਵੇਂ ਬਖਤੌਰ ਸਿਆਂ?
ਉਹ ਠੀਕ ਹੈ ਭਾਈ ਗੁਰਦਿਆਲ, ਕੀ ਹਾਲ ਹੈ?
ਉਹ ਵਧੀਆ, ਅੱਜ ਤਾਂ ਤੇਰੇ ਕੋਲ ਹੀ ਆਉਂਦੇ ਸੀ।
ਕੀ ਗੱਲ ਹੋ ਗਈ ਸੌਖਾ?
ਸੌਖਾ ਤਾਂ ਕਾਹਦੀ ਆ ਤੁਹਾਡਾ ਲਾ ਮੈਂ ਕੰਧ ਤੇ ਦੂਜਾ ਹੋ ਗੁਰਨਾਮ ਸਿੰਘ, ਉਹ ਤਾਂ ਪਤਾ ਨਹੀਂ ਕੀ ਖਾਈ ਫਿਰਦੇ ਆ ਭਰਾਵਾ, ਉੱਥੇ ਲੇਟ ਗਏ।
ਹਾਂ,
ਬਾਪੂ ਮੈਂ ਤੈਨੂੰ
ਸਾਡੇ ਨਾਲ ਤਾਂ ਆਏ ਨਹੀਂ ਹਨਾ।
ਓ ਯਾਰ ਜਿਹਦੀ ਉਹ ਬੇਗਾ, ਉਹ ਜਿਹਦੀ ਗੱਲ ਦਾ ਡਰ ਸੀ ਉਹੀ ਹੋ ਗਈ ਜਿਹੜੀ ਤੂੰ ਕਹਿੰਦਾ ਸੀ।
ਬਾਪੂ ਮੈਂ ਤੈਨੂੰ ਉਹੀ ਗੱਲ ਕਹੀ ਸੀ।
ਕਿੱਥੇ ਆ ਬਈ?
ਉਹ ਤਾਂ ਕੰਜਰ ਦੇ ਦੋਨੇ ਇੱਕੋ ਜਿਹੇ ਹੋ ਰਿਹਾ, ਇਹ ਛੁੱਟੇ ਹੋਈ ਜਾਂਦੇ ਆ।
ਉਹ ਤਾਂ ਮੈਥ ਲੈਣ ਗਏ ਸੀ,
ਮੈਂ ਤਾਂ ਵੈਸੇ ਖਰੀਦ ਦਿੱਤੀ ਜਿਹੜੀ ਖਰੀਦਣੀ ਸੀ,
ਉਹਦਾ ਸਿੰਘ ਫਿਰ ਰਾਹ 'ਚ ਹੀ ਖਲਿਆਰੀ ਪਈ ਹੈ ਨਾ।
ਹੈ ਨਹੀਂ ਮੈਥ
ਅੱਧੀ ਤਾਂ ਖਾ ਗਏ ਹੋਣਗੇ ਮੇਰੇ ਹਿਸਾਬ ਨਾਲ।
ਤੇ ਸਿੰਘ ਅੜਿਆ ਪਿਆ।
ਮੈਂ
ਭਾਈ ਕਿੱਥੇ ਆ?
ਭਾਈ ਤਾਂ ਇੱਥੇ ਹੀ ਆ ਸੱਠ ਚ, ਸੱਠ ਦੇ ਉਰਲੇ ਪਾਸੇ ਨਹੀਂ ਗਲੀ ਜੀ ਆਉਂਦੀ
ਪਿਆ
ਹਾਂ,
ਉਹਨਾਂ ਦੀ ਕਰਤਾਰ ਸਰਪੰਚ ਕੀ, ਉਹ ਮੋੜ ਜਿੱਤੇ ਆ।
ਹੂੰ,
ਪਹਿਲੀ ਜਿੱਤੇ।
ਚਲੋ ਚੱਲ ਗਏ, ਲੈ ਕੇ ਆ ਗਏ ਯਾਰ।
ਸਾਡੇ ਕੋਲੇ ਤਾਂ ਆਈ ਨਹੀਂ ਭਰਾਵਾ ਨਾਲ।
ਬਾਪੂ ਉਹਨਾਂ ਨੇ ਤਾਂ ਉਹੀ ਭੀਜਕ ਡੰਡਾ ਪਾਤਾ।
ਲੈ ਲਿਆਓ ਭਰਾਵਾ,
ਉਹ ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਈ ਭਾਈ।
ਲਿਆਓ ਆਪਦਾ।
ਅਸੀਂ ਨਹੀਂ ਤਾਂ ਤੁਹਾਡੇ ਨਾਲ ਵਗ ਜਾਂਦੇ, ਸਾਡੀ ਮੈਂ ਸੂਣ ਵਾਲੀ ਆ ਯਾਰ।
ਅੱਛਾ ਚਾ ਕੋਈ ਨਹੀਂ, ਸ਼ੇਰਾ ਜਾਂਦਾ ਰਹਿ ਤੂੰ।
ਹਾਂ, ਸਾਨੂੰ ਥੋੜੀ ਜਿਹੀ ਕਹਾ ਲਾ ਹੋਰ ਮੋਚ ਕਦੇ ਨੇ ਨਿਕਲ ਚੱਲ ਮਾਰ ਕੇ ਗੱਪ ਛੜੱਪਾ।
ਆ ਚੱਲ ਗਏ ਸ਼ੇਰਾ। ਕੀ ਲਾਨਾ ਨਸ਼ੇੜੀਆਂ ਨੇ ਘਰ ਲੈ ਲਿਆ। ਤੇਰੀ ਗੱਲ ਸੱਚੀ ਹੋ ਗਈ।
ਮੈਂ ਤਾਂ ਬਾਪੂ ਤੈਨੂੰ ਪਹਿਲਾਂ ਹੀ ਕਿਹਾ ਸੀ, ਉਹੀ ਗੱਲ ਹੋ ਗਈ ਵੀ ਇਹ ਕੁਛ ਨਾ ਕੁਛ ਕੀਤਾ ਇਹਨਾਂ ਨੇ।
ਉਹ ਮੈਂ ਤਾਂ ਜਿਹੜੀ ਗੱਲ ਤੋਂ ਡਰਦਾ ਸੀ ਉਹੀ ਹੋ ਗਈ।
ਮੈਨੂੰ ਤਾਂ ਲੱਗਦਾ ਬਾਪੂ ਪੈਸੇ ਪੂਸੇ ਰਾਹ 'ਚ ਹੀ ਖਾ ਗਏ।
ਪੈਸੇ ਖਾ ਕੇ ਫਿਰ ਤਾਂ ਜਮਾ ਮਾਰੇ ਜਾਵਾਂਗੇ ਯਾਰ ਆਪਾਂ। ਉਹੀ ਪੈਸੇ ਸੀ
ਹੁਣ ਬਾਪੂ ਫਿਰ ਹੁਣ ਕੀ ਕਰਕੇ?
ਨਾ ਤਾਂ ਮੱਝ ਲਈ ਤੇ ਪੈਸੇ ਵੀ ਗਏ। ਮੈਨੂੰ ਲੱਗਦਾ ਬਚੇ ਹੋਣਗੇ ਕਿ ਚੱਲ ਗਏ ਮੇਰੇ ਸਾਲੇ।
ਚੱਲ ਦੇ ਦੇ ਚੱਲ ਕੇ ਬਾਪੂ ਕਿੱਥੇ ਆ?
ਐ ਕਦੋਂ ਕਦੋਂ ਕਿੱਥੇ ਕਿੱਥੇ ਆ
ਓਏ ਆ ਨਹੀਂ ਪਏ।
ਆਹੀ ਆ ਬਾਪੂ, ਆ ਪਏ ਆ।
ਬੇ, ਕਦੋਂ ਕਦੋਂ ਕਿੱਥੇ ਕਿੱਥੇ ਲਾਇਆ ਨਹੀਂ ਬਥਾ
ਉਹ ਮਕੰਦ, ਉਹ ਮਕੰਦ, ਉਹ ਮਕੰਦ,
ਹਾਂ, ਕਿੱਥੇ ਕਿੱਥੇ ਤੇਰੇ ਪਿੱਛੇ ਖੱਟੀਆਂ ਬਦਨਾਮੀਆਂ।
ਮੀਆਂ
ਉਹ ਮਕੰਦ, ਓਏ
ਓ
ਤੇਰਾ ਬੈਲੀਆਂ ਦੇ ਨਾਲ
ਉਹ ਗੁਰਨਾਮ
ਬਾਪੂ, ਬਾਪੂ ਆ ਗਿਆ, ਬਾਪੂ ਆ ਗਿਆ,
ਲੱਗਣਾ। ਹਾਂ,
ਉੱਠ ਓਏ,
ਬਾਪੂ ਆ ਗਿਆ।
ਗੁਰਨਾਮ ਓਏ, ਉੱਠੋ, ਬਾਪੂ ਆ ਗਿਆ।
ਹਾਂ, ਬਾਪੂ ਆ ਗਿਆ।
ਉਹ ਉੱਠੋ।
ਸਤਿ ਸ੍ਰੀ ਅਕਾਲ ਬਾਪੂ।
ਉੱਠ ਉੱਠ।
ਸਤਿ ਸ੍ਰੀ ਅਕਾਲ ਨੂੰ ਭੈਣ ਦੇ ਯਾਰ, ਉਹ ਮਾਸਟਰ ਲੱਗਿਆ ਮੈਂ।
ਠੀਕ ਹੈ ਬੜ
ਬਾਪੂ
ਉੱਠੋ, ਮੱਝ ਕਿੱਥੇ ਹੈ?
ਛੋਟੇ ਭਾਈ ਮਾਝਾ
ਮੱਝ ਕਿੱਥੇ ਹੈ?
ਬਾਪੂ ਮੱਝ ਹਰਿਆਣੇ ਵਾਲੀ ਬਾਪੂ, ਮੱਝ ਆਪਣੇ ਪਿੰਡ 'ਚ ਹੈ ਨਹੀਂ।
ਤੜਕੇ ਤੜਕੇ ਆਜੂ ਕੈਂਟਰ ਤੇ ਹਰਿਆਣੇ ਲਈ। ਹਾਏ,
ਭੈਣ ਦੇ ਯਾਰ, ਉਹ ਖਾਧਾ ਕੀ ਹੈ? ਪੈਸੇ ਕਿੱਥੇ?
ਕੁੰਡੇ ਸਿੰਘ ਬਾਪੂ,
ਪੈਸੇ ਫੜੋ।
ਹਾਂ, ਸੋਲਾਂ ਲੀਟਰ ਚੋ ਕੇ ਕੱਟਾ ਮਗਰਾ ਤੜਕੇ ਛੱਡ ਦੇਵੇਂ
ਕੁੰਡੇ ਕੱਟਾ ਚੋਕੇ ਬਾਪੂ।
ਬਾਪੂ ਪੈਸੇ ਖਾ ਗਏ ਮੈਨੂੰ ਲੱਗਦਾ ਰਾਹ 'ਚ ਹੀ।
ਤੜਕੇ ਕੈਂਟਰ ਤੇ।
ਕੱਟਾ ਇਹਨਾਂ ਦੀ ਭੈਣ ਦੇ ਖੱਡੇ ਚੋਂ ਆ। ਸਾਰੇ ਪੈਸੇ ਖਾ ਗਏ ਭੈਣ ਦੇ ਲੌੜੇ, ਇਹਦੇ ਡੱਕੇ ਫਿਰਦੇ ਨਸ਼ੇ 'ਚ।
ਬਾਪੂ
ਹਾਂ ਨਾ ਬਾਪੂ, ਹੱਥ ਨਹੀਂ ਲਾਇਆ ਕਦੇ।
ਬਾਪੂ ਤੂੰ ਧਾਰ ਕੱਢ ਕੇ ਵੇਖੇ ਇੰਨੀ ਪੋਲੀ ਬਾਪੂ।
ਹਾਂ, ਜਮਾ
ਧਾਰ ਭੈਣ ਦੀ ਫੁੱਦੀ ਲੌੜੇ ਦੀ ਕੱਢ ਕੇ ਖਾ ਪੀ ਕੇ ਹਜਮ ਕਰਿਆ ਸਾਰਾ ਕੁਝ।
ਬਾਪ
ਥਾਣਾ ਥਾਣਾ ਵਾਲੇ ਬੋਲਿਆ ਬਾਪੂ,
ਜਿਹੜੇ ਥਣ ਫੋਲੇ ਠਾਓ ਇਹਨਾਂ ਨੂੰ ਲੱਦ
ਤੜਕ
ਮੂਰਾ ਨਸਲ,
ਚਲੋ ਉੱਠ ਮਕਾਨਾ, ਚੱਲ ਗਏ ਯਾਰ
ਸਾਈਕਲ ਤੇ।
ਹਰਿਆਣੇ ਵਾਲੀ ਬਾਪੂ,
ਘਰੇ।
ਮੂਰੇ ਨਸਲ ਦੀ ਆ।
ਤੇਰੇ ਪੁੱਤ, ਤੇਰੇ ਪੁੱਤ ਬਾਪੂ ਤੇਰੇ ਪੁੱਤ ਪੈਸੇ
ਐ ਆ ਫੜੀ, ਇੱਕ ਨੂੰ ਲੱਦ ਮਗਰ, ਇੱਕ ਨੂੰ ਲੱਦ ਮੂਹਰੇ।
ਓਏ ਬਾਪੂ ਆ
ਕੋਲੇ ਸੀ
ਪੈਸਿਆਂ ਦੀ ਤਾਂ ਭੈਣ ਚੋਦਤੀ ਤੁਸੀਂ ਦੋਹਾਂ ਜਣਿਆਂ ਨੇ।
ਸ਼ਰਾਬੀ। ਬਾਪੂ, ਅਸੀਂ ਸ਼ਰਾਬੀ ਤਾਂ ਨਹੀਂ।
ਨਾ ਬਾਪੂ।
ਨਹੀਂ, ਅਸੀਂ ਸ਼ਰਾਬੀ ਹਾਂ, ਤੁਸੀਂ ਤਾਂ ਸੋਫੀ ਹੈ।
ਬਾਈ ਮਕੰਦ,
ਭੈਣ ਦੀ ਫੁੱਦੀ ਤੇ ਜੰਮ ਕੇ ਸਿਰ ਤੇ ਚੱਟੇ ਨਹੀਂ।
ਆ ਗੱਡੀ ਗੱਡੀ ਤੇ ਬਈ ਤੂੰ ਡੰਡੇ ਤੇ ਬਈ।
ਬਾਈ ਮਕੰਦ, ਬਾਈ ਮਕੰਦ, ਬਾਪੂ ਨੂੰ ਦੱਸ ਪੈਸੇ ਕੋਲੇ ਸੀ, ਪੈਸੇ ਦੇ ਕੇ ਬੁੰਡ ਮਾਰ ਕੇ ਆਂਦੀ ਹੈ, ਪੈਸੇ ਦੇ ਕੇ ਬੁੰਡ ਮਾਰ ਕੇ
ਹੂੰ, ਕੋਲੇ ਕੋਲੇ। ਹੂੰ,
ਉਹ ਸਿੱਧਾ ਹੋ ਜਾ,
ਫੂਕ ਨਿਕਲੀ ਫੂਕ
ਸਿੱਧਾ ਹੋ ਕੇ ਬੈਠ,
ਮੂਹਰੇ ਬੈਠ ਤੂੰ ਓਏ।
ਹੈ।
ਮੱਝ ਦੀ
ਸਿੱਧਾ ਹੋ ਕੇ ਬੈਠ
ਓ ਇੱਧਰ ਬਹਿ ਜਾ ਮੂਹਰੇ।
ਡੰਡੇ ਤੇ ਡੰਡੇ ਤੇ ਬਈ।
ਮਕੰਦ।
ਬਾਈ, ਤੂੰ ਡੰਡੇ ਤੇ ਬੈਠ ਅਸਲ ਇੱਧਰ ਆ।
ਆਹ ਯਾਰ ਸ਼ਰਾਬੀ ਥੋੜੀ ਆ ਬਾਪੂ।
ਬਾਪੂ, ਦਾਰੂ ਤਾਂ ਨਹੀਂ ਪੀਤੀ?
ਓ ਯਾਰ ਤੜਕੋ ਯਾਰ ਤੁਹਾਡੀ ਭੈਣ ਨੂੰ ਤੁਹਾਡੀ ਨੂੰ
ਬਾਪੂ ਦਾ
ਮਕੰਦ ਬਾਈ,
ਅੱਧੀ ਰਾਤ ਨੂੰ ਖੱਜਲ ਖੁਆਰ ਕੀਤਾ ਯਾਰ ਤੁਸੀਂ ਹੁਣ।
ਦਾਰੂ ਤਾਂ ਨਹੀਂ ਪੀਤੀ ਅਸੀਂ।
ਆ ਮੋੜ ਕੇ ਲਾਉਣਾ, ਖੜ ਜਾ, ਮੋੜ ਕੇ ਲਾਉਣਾ, ਮੋੜ
ਚਲੋ ਯਾਰ ਘਰੇ ਮੋੜ ਯਾਰ ਸਾਈਕਲ।
ਲਾ
ਕੇ, ਮੋੜ ਕੇ ਲਾਉਣਾ।
ਓਏ ਬਾਪੂ ਅਸੀਂ ਛੱਡ
ਲਾ ਦੇ ਲਾ। ਚੈਨ ਉਤਰ ਗਈ।
ਸਾਰਾ ਟੱਬਰ ਸੂਲੀ ਤੇ ਟੰਗੇ ਐ, ਕੁੜੀ ਆ ਬੈਣੀ।
ਚੱਲ
ਮਕੰਦ ਬਾਈ।
ਆ ਬਾਪੂ ਹੋਏ ਬਾ ਬਾਹਰ ਲੋਡ ਹੋ ਕੇ, ਲੋਡ ਹੋ
ਆ ਹੋਇਆ ਹੋਇਆ ਹੋਇਆ।
ਦੋਹੇ ਜਾਣੇ ਬੈਠੋ ਮਗਰ ਓਏ, ਦੋਹੇ ਜਾਣੇ ਬੈਠੋ।
ਦੁਬਾਰੇ ਦੁਬਾਰੇ।
ਲੋ ਲੋਡ ਹੋ ਕੇ ਬਾਹਰ।
ਉਹ ਬਹਿ ਜਾ ਤੂੰ,
ਛੋਟੇ ਭਾਈ ਦਾ ਡਰ ਹੈ।
ਬੈਠ ਮੂਹਰੇ, ਬੈਠ ਮੂਹਰੇ।
ਆਇਆ ਖੜੇ। ਸ਼ਰਾਬੀ ਥੋੜੀ ਹੈ ਬਾਪੂ ਅਸੀਂ। ਆ ਨਹੀਂ ਜਿੱਤਾਲੇ ਬੰਦੇ।
ਚਲੋ ਤੂੰ ਵੀ
ਬਾਪੂ ਜਦੋਂ ਲੈਣ ਆਇਆ ਸੀ ਭੈਣ ਹੀ ਆਉਂਦਾ ਕਾਠੀ ਤੇ ਸਿਰਹਾਣਾ ਤਾਂ ਲਾ ਲੈਂਦਾ।
ਅਰੇ ਅਰੇ ਅਰੇ।
ਚੱਲ।
ਬਾਪੂ
ਧੱਕ ਨਾ ਦਈ ਬਾਈ,
ਹਾਂ ਹਾਂ ਭੈਣ
ਜਾਣ ਦੇ ਸਾਈਕਲ।
ਹੌਲੀ ਸਾਈਕਲ ਧੱਕ ਨਾ ਦਈ ਬਾਈ।
ਚੱਲ ਚੱਲ ਬਾਪੂ, ਆਰਾਮ ਨਾਲ ਘਰੇ ਪਹੁੰਚਾਂਗੇ।
ਬਾਈ ਆ
ਆਪ ਦੀ ਗੱਡੀ ਹੈ
ਬਾਪੂ, ਮੈਂ ਤੜਕੋਂ ਜਿਹੜੀ ਮੱਝ ਆਊ ਬਾਪੂ, ਬਾਈ ਬੌਲੀ ਬਣਾਵਾਂਗੇ ਮਕਾਨ ਦਾ।
ਕੈਂਟਰ ਤੇ ਆ।
ਬੌਲੀ ਦਾ ਪਤਾ ਹੁਣ ਘਰੇ ਜਾ ਕੇ ਹੀ ਬਣੂਗੀ ਤੁਹਾਡੀ।
ਆ ਬਾਪੂ ਬੌਲੀ
ਬਾਪੂ, ਦਾਰੂ ਵਾਲਾ ਗੁੜ ਸਿੱਟਦੇ ਹੁਣ ਤਾਂ ਵਧੀਆ ਰਿਹਾ ਖਾਣ ਵਾਲਾ ਚਾਹ ਵਾਲਾ।
ਬਾਪੂ ਲੇਟੀ ਲਿਆ, ਮੈਂ ਤਾਂ ਆ ਗਈ ਜਾਨ।
ਚਲੋ ਤੁਹਾਡੀ ਘਰ ਦਾ ਭੈਣ ਨੂੰ ਘਰੇ।
ਬੁੱਧੀ ਮਾਂ ਦੀ ਪੈਂਹਠ ਕਿਲੋ ਦੁੱਧ ਮਹੀਨੇ ਦਾ ਕੱਢਿਆ।
ਹਾਂ, ਮਹੀਨੇ ਦਾ ਕੱਢਾਂ। ਡੈਡੀ ਵਾਲੇ ਨੂੰ ਕਹਿੰਦੇ ਇੱਕ ਢੋਲ ਸਾਡਾ ਭਰਮਾ ਪਹੁੰਚਿਆ ਕਰੂਗੀ ਹੈਂ।
ਮੇਰੇ ਸਾਲਿਆਂ ਨੇ ਸੂਲੀ ਟੰਗਿਆ ਸਾਰਾ ਟੱਬਰ।
ਹਾਂ, ਘਰ ਦੇ ਨੇੜੇ ਦੱਸਾਂਗੇ, ਸੋਚ ਹੋ ਜੂ ਘਰ ਦੇ ਨੇੜੇ।
ਬਾਪੂ ਨੂੰ ਮੈਂ ਇਸ ਦੇ ਗੁਣ ਦੱਸ ਓਏ। ਬਾਹਲੀ ਚੰਗੀ ਬਾਪੂ।
ਬਾਪੂ
ਕੋਈ ਨਹੀਂ ਕੋਈ ਨਹੀਂ, ਘਰੇ ਜਾ ਕੇ ਦੱਸ
ਐ ਕੁੰਡੇ
ਗੱਲ ਤਾਂ ਸੁਣ,
ਭੱਜਦੇ ਆ ਗੁਣ ਸੁੱਤੋਂ।
ਹਾਂ
ਉਹ ਤਾਂ ਨਾ ਬਾਈ ਪਾਊਡਰ ਪਾ ਦੇ ਭੁੰਡੀ ਦੇ ਵਿੱਚ ਬੋਲਦੀ ਆ, ਉਹ ਝੋਟਾ ਮੰਗਦੀ ਆ ਘਰੇ।
ਹਾਂ, ਬਾਹਲੀ ਚੰਗੀ ਮੈਂ ਆ ਬਾਪੂ।
ਭੈਣ ਨੂੰ ਘਰ ਤਾਂ ਘਰ ਦੀ ਨੂੰ ਨਚੇੜੀਆਂ ਨੇ।
ਨਾ
ਬੂਹਾ ਦਾ ਦੇ ਬਾਪੂ, ਕਦੇ ਝੋਟਾ ਨਾ ਦੇ ਮਗਰ।
ਨਾ ਨਾ, ਝੋਟੇ ਨੇ ਵੰਡ ਦੇਣੀ ਇੱਥੇ।
ਮੱਝ ਵੀ ਮੇਰਾ ਭੈਣ ਹੀ ਜਾਊ ਕੱਲੀ।
ਹੋਰ ਕਰ ਬਈ, ਝੋਟੇ ਤੋਂ ਲਵਾਉਂਦੀ ਨਹੀਂ ਐਕਟੀ, ਤੂੰ ਲਾ ਕੇ ਦੇਖੀ।
ਆ ਬਾਪ ਮੈਂ ਬਾਪੂ ਜਿੱਦੇ ਕੱਲਾ ਹੋਇਆ ਉਹਦੇ ਲਾ ਤੂੰ।
ਹਾਂ, ਅੱਛਾ, ਕੱਲਾ ਲਾ ਦੀ ਤਾਂ ਕੀ ਡਰ ਹੈ? ਆ ਗੱਡੀ ਤੋਂ ਥੱਲੇ ਤਾਕੀ ਖੋਲ ਬਈ ਬਾਪੂ,
ਕਾਕੀ ਨੂੰ ਇਹ ਬਾਪੂ ਫੋਰਚੂਨਰ ਆ ਯਾਰ, ਇਹਨੂੰ ਦੱਸਦਾ ਯਾਰ।
ਤਾਕੀ ਖੋਲ ਤਾਕੀ।
ਬਾਈ ਮੈਂ
ਹਾਂ ਤਾਂ ਭੈਣ ਦੀ ਲੰਨ ਸਾਈਕਲ ਤੇ ਆ।
ਅੱਛਾ,
ਵੰਡ ਲੈਣੀ ਕਰ ਲਈ ਸ਼ਰਾਬਾਂ ਨੇ।
ਘਰੇ ਤਾਂ ਲੈ ਬਾਪੂ।
ਕੀ ਖਾਦਾ ਕੀ ਆ ਓਏ?
ਬਾਹਲੀ ਖੁਸ਼ੀ
ਓਏ ਖਾਦਾ ਕੀ ਹੈ ਤੂੰ?
ਮੈਂ ਇਸ ਦੀ ਖੁਸ਼ੀ ਬਾਪੂ।
ਮੈਂ ਇਹਦਾ ਹੈ ਕਿੱਥੇ ਹੈ?
ਬਾਪੂ
ਤੜਕੇ ਭੁੰਡੀ ਚਾਈ ਜਾਂਦੀ ਆ।
ਇੱਕ ਮੱਝ ਦੀ ਗੁਣ ਹੋਰ ਦੱਸਦਾ ਬਾਪੂ।
ਦੱਸ
ਉਹ ਮੱਝ ਹੈ ਕਿੱਥੇ? ਮੱਝ ਮੈਨੂੰ ਹੈ ਤਾਂ ਦੱਸ ਦਿਓ, ਹੈ ਕਿੱਥੇ ਖੜੀ ਹੈ?
ਤੜਕੇ ਆਜੂ ਭੁੰਡੀ ਤੇ ਫਤਿਹਾਬਾਦ ਦਾ ਚੱਲੀ ਆ।
ਉਹ ਉਹ ਮੱਝ ਦਾ ਗੁਣ ਬਾਪੂ, ਬਾਪੂ ਮੱਝ ਦੇ ਗੁਣ
ਗੁਣ ਦੱਸ ਦੇ ਬਾਈ। ਹਾਂ,
ਨਾ ਤਾਂ ਦੁੱਧ ਭੈਣੀ ਜਾਵੇ ਬੰਦਾ ਚੋਲੇ, ਭਾਵੇਂ ਬੁੜੀ ਭਾਵੇਂ ਸੋਲਾਂ ਸਾਲ ਦੀ ਕੰਨਿਆ ਬਈ ਹੱਥ ਨਹੀਂ ਪਈ ਵੀ ਬਾਪੂ।
ਬਾਪੂ ਦੋ ਮਾਰ ਬੁੰਡ ਤੇ ਖੁੰਡੇ ਇਹਨਾਂ ਨੂੰ ਤੇ ਪਾ ਇੱਥੇ।
ਬਾਪੂ ਵਾਲੀ
ਉਹ ਪਾਏ ਹੋ ਯਾਰ ਤੁਸੀਂ ਭੈਣ ਦੀ ਫੁੱਟੀ, ਮੱਝ ਤਾਂ ਲੈ ਆਂਦੀ ਜਿਹੜੇ ਲਿਆਉਣੀ ਸੀ ਮੋਹਰਾ ਦਾ ਪਾਏ ਹੋ।
ਬਾਪੂ
ਆ ਗਈ।
ਉਹ ਬਾਪੂ ਸਾਰੇ ਦਿਨ ਚੈੱਕ ਕਰੀ ਗਾਲਾਂ
ਹਾਂ
ਖੁੰਡਾ ਮਾਰ ਬਾਪੂ ਬੁੰਡ ਤੇ ਬਹਿੰਦੇ ਹੀ ਪੈ ਜਾਣਗੇ।
ਬਾਈ, ਛੋਟੇ ਬਾਈ, ਪਿੰਡ
ਬਾਈ, ਗਾਲਾਂ ਨਹੀਂ ਕਰਦੀ ਬਾਈ।
ਕੰਜਰਾਂ ਨੇ ਘਰ ਲੈ ਲਿਆ।
'ਚ ਮੈਂ ਨਹੀਂ ਮਿਲਣੀ ਇਹੋ ਜਿਹੀ ਤੈਨੂੰ ਤਿੰਨ ਥਣੀ।
ਬਾਈ ਮਕੰਦ
ਹੈਂ
ਗੋਹਾ ਤੇ ਗਾਲਾਂ ਬਹੁਤ ਘੱਟ ਕਰਦੀ ਆ।
ਹਾਂ, ਤੜਕੇ ਕਪਾਲੀ ਰੱਖ ਪੋਸੀਆਂ ਚੱਕਣ ਨੂੰ, ਲੇਟੀ ਪਾਇਆ ਕਰਾਂ।
ਹਾਂ ਹਾਂ,
ਮੈਂ ਘਰ ਇੱਕ ਸਰੋਂ ਦੀ ਬੋਰੀ ਖਾਲ ਦੀ ਕਹਿ ਦੇ ਬਾਪੂ ਨੂੰ।
ਭੈਣ ਦੀ ਫੁੱਦੀ ਕਹਿੰਦੀ ਮੱਝ ਤਾਂ, ਭੈਣ ਦੀ ਫੁੱਦੀ ਕਹਿੰਦੀ ਮੱਝ ਤਾਂ ਖਾਣੀ ਕਿਸੇ ਖੜੀ ਆ, ਆਪਾਂ ਕਿੱਥੇ ਸੀ ਸੌਂ ਜਾ।
ਹੈਂ ਲੌੜੇ ਮੈਂ ਸੌਂ ਤੜਕੇ ਦੇ ਤੜਕੇ ਬਾਪੂ ਨੂੰ ਕਹਿ ਰਹੇ ਬਈ ਉਹ ਤਾਂ ਕਹੀਂ
ਆਹ ਤੜਕਾ ਬਾਹਰ ਖੋਲਦੀ ਸਾਧਰੇ ਆ ਗਈ ਜਾਨ ਭੁੰਡੀ ਦਾ ਘੂ ਘੂ ਕਰਦੀ, ਮੈਂ ਭਾਰੀ ਆ ਕਿਤੇ ਪਲਟਾ ਨਾ ਮਾਰ ਦਿਆ ਹੈ ਬਾਈ ਮਕਾਨ ਦਾ ਯਾਨੀ ਦੀ ਮੈਂ ਤਾਂ ਆਪਾਂ ਲੈ ਲਈ।
ਆ ਨਾ ਨਾ ਹਾਂ ਹਾਂ
ਸੂਹ ਚਿੱਟੀ ਸੀ ਉਹਦੀ ਮਗਰੋਂ ਯਾਰ, ਹਾਂ ਸਿੰਘ ਚਿੱਟੇ ਮੰਨਿਆ ਉਹਦੀ ਤਾਂ ਯਾਰ ਸੂਹ ਚਿੱਟੀ ਸੀਗੀ ਯਾਰ।
ਅੱਛਾ, ਉਹ ਤੇ ਉਹ ਤਾਂ ਭੈਣ ਚੋਦਾ ਤੇਰੇ ਵਰਗੇ ਝੋਟੇ ਹੋਣਗੇ ਨੇੜੇ ਹੁੰਦੇ।
ਹਾਂ ਉਹ ਤਾਂ ਯਾਨੀ ਦੀ ਉਹਦੇ ਸਕਾਟੀ ਪੇਟ ਜਿਹੜਾ ਲਿਖਿਆ ਵਾ, ਉਹ ਆਂਦੇ ਬਈ ਝੋਟਾ ਆ ਕੇ ਲਾ ਕੇ ਮੁੜ ਜਾਂਦਾ ਕਿ ਰਹਿੰਦੀ ਨਹੀਂ।
ਹਾਂ ਅੱਛਾ,
ਮਾੜੇ ਝੋਟੇ ਦੀ ਜਿਹੜੀ ਸੱਬਲ ਆ ਜਾਣੀ ਦੀ, ਉਹ ਨਹੀਂ ਜਾਂਦੀ ਉਹਦੇ ਅੰਦਰ।
ਹਾਂ ਅੱਛਾ,
ਹਾਂ
ਫਿਰ ਤਾਂ ਘੋੜਾ ਹੀ ਕੰਮ ਕਰੂ।
ਨਾ ਘੋੜਾ ਕਿਉਂ ਬਾਪੂ,
ਉਹ ਪੈਂਦੇ ਆ ਕਿ ਨਹੀਂ ਓਏ?
ਬਾਪੂ
ਮੱਝ ਆ ਗਈ ਬਾਈ ਮਕਾਨ ਦਾ ਮੱਝ ਬਾਈ।
ਨਵੇਂ ਦੁੱਧ ਰਲੀ ਜਾਂਦੀ ਹੈ
ਬਾਪੂ ਬੌਲੀ ਨੂੰ ਦੁੱਧ ਰੱਖ ਲਿਓ
ਉਹ ਪੈਸੇ ਕਿੱਥੇ ਦੂਜੇ ਜਿਹੜੇ ਬਚੇ ਹੋਏ?
ਬਾਪੂ ਗੀਜੇ ਚ ਤੜਕੇ ਫੜਾਵਾਂਗੇ, ਕਿਹੜਾ ਨਹੀਂ ਫੜਾ।
ਆ ਫੜਾਓ ਪੈਸੇ,
ਬਾਪੂ, ਅਸੀਂ ਬੁੰਡ ਚ ਲੈਣੇ ਆ, ਤਰਸੋਂ ਲੈ ਲਈ ਆ ਪਏ ਆ
ਹਾਂ ਪੈ ਜਾ
ਅੱਲਾ ਫੜਾ ਪੈਸੇ।
ਤੜਕੇ ਲਾਣੀ ਬਾਪੂ। ਮੱਝ ਦੀ ਖੁਸ਼ੀ ਨਹੀਂ ਹੈ ਤੈਨੂੰ?
ਬਾਪੂ।
ਮੱਝ ਹੈ ਕਿੱਥੇ?
ਹੈਂ
ਬਾਪੂ ਇੱਕ ਤੈਨੂੰ ਖੁਸ਼ ਖਬਰੀ ਬਾਈ, ਮਕੰਦ ਕੱਟਾ ਉਹਦੇ ਮਗਰ ਕੱਟਾ ਬਸ ਉਹ ਤਾਂ ਜਾਣੀ
ਕੱਟਾ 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 ਤਾਂ ਪੰਜ ਕਲਿਆਣੀ ਆ
ਉਹ ਖੜੀ ਕਿੱਥੇ ਆ ਮੱਝ?
ਹਾਂ ਉਹ ਤਾਂ ਵੀ
ਕੈਂਟਰ ਚ
ਉਹ ਤਾਂ ਵੀਹਾਂ ਬਾਈ
ਕਿੱਥੇ ਆ ਕੈਂਟਰ?
ਆਈ ਜਾਂਦਾ ਫਟਾ ਵਾਧੋ ਚੱਲਿਆ।
ਬਾਪੂ ਉਹ ਕੱਟਾ ਤਾਂ ਜਾਨੀ ਦੀ ਵੀਹਾਂ ਦਿਨਾਂ ਚ ਮਈਆਂ ਲਾਉਣ ਲੱਗ ਜਾਂਦਾ ਛੋਟਾ ਜਿਹਾ।
ਹੈਂ
ਗੌਣ ਨਹੀਂ ਗੌਣ
ਆ ਬਾਪੂ ਇਹ ਤਾਂ ਮੇਰੇ ਸਾਲੇ ਬੋਕ ਚ ਹੋਇਆ ਇਹ ਰਾਹ 'ਚ।
ਬੋਣੀ ਬੋਣੀ
ਇਹ ਕਿਹੜੀ ਮੈਂ ਉਹ ਜਿਹੜਾ ਵੀਹ ਦਿਨਾਂ 'ਚ ਇਕੱਠਾ ਲਾਉਣ ਲੱਗ ਗਿਆ?
ਕੱਟਾ ਕਿਹੜਾ ਲਾਉਣਾ ਇਹਨਾਂ ਨੇ, ਮੇਰੇ ਸਾਲਿਆਂ ਨੇ ਪੈਸੇ ਖਾ ਗਏ ਰਾਹ 'ਚ ਹੀ ਬਸ।
ਨਾ ਜੀ, ਰੁਪਈਏ ਨਗਦ ਦਿੱਤਾ ਗਿਣ ਕੇ ਮੈਂ
ਹਾਂ ਓਏ,
ਉਹਨਾਂ ਦਾ
ਹਾਂ ਉਹਨੇ ਕਿਹਾ
ਸਾਰੇ ਬੱਤਰ
ਕੱਟਾ ਚੋ ਜਾਂਦਾ ਰਾਹ 'ਚ ਹੀ।
ਪੈਸੇ
ਬੱਤਰ ਹਜ਼ਾਰ ਦੀ ਆਈ ਆ।
ਕਿੱਥੇ ਖੜੀ, ਕਿੱਥੇ ਮੈਂ ਕੈਂਟਰ ਹੈ ਕਿੱਥੇ?
ਕੈਂਟਰ ਚ ਆਈ ਜਾਂਦੀ ਆ ਫਟਿਆ ਵਾਧੋ
ਪੁੱਛ ਕੇ ਇਹਨਾਂ ਨੂੰ ਨਹੀਂ।
ਪੈਂਟਰ ਕਿੱਥੇ ਬਾਪੂ, ਬਸ ਖਾ ਗਏ ਪੈਂਟਰ ਕੂੰਟਰ ਸਾਰਾ ਉਹ ਬਲੇਟ ਤਾਂ ਇਹਨਾਂ ਨੇ ਵਿੱਚ ਹੀ।
ਚੱਲੀ ਹੋਈ ਆ ਬਾਪੂ, ਉਹ ਤੜਕੇ ਬੋਲੀ ਬਣਾਵਾਂਗੇ।
ਤੁਹਾਨੂੰ ਤਾਂ ਭੈਣ ਦੇ ਖਸਮੋਂ ਮੈਂ ਜਮ੍ਹਾਂ ਕਰਾਉਂਗਾ,
ਲੇਟੀ ਧਰ ਬਾਪੂ
ਹੈਂ
ਤੁਹਾਨੂੰ ਤਾਂ ਮੈਂ ਸੈਂਟਰ 'ਚ ਜਮ੍ਹਾਂ ਕਰਾਉਂ ਤੜਕੇ।
ਸਾਡਾ, ਲੇਟੀ ਧਰ ਲਾ ਬਾਪੂ ਨਾ ਮੱਝ
ਕਣਕ ਕਣਕ ਬਾਲਣੀ,
ਬਾਪੂ ਦੋ ਮਾਰ ਖੁੰਡੇ ਇਹਨਾਂ ਦੇ ਬਹਿੰਦੇ ਹੀ ਪੈ ਜਾਣਗੇ।
ਨਾ ਆ
ਨੇਟੀ ਤੁਹਾਡੀ ਭੈਣ ਦੇ ਕੰਢੇ ਤੇ ਧਰ ਲਾ।
ਕਣਕ ਕਣਕ ਬਾਲਣੀ ਧਰਦੇ ਤੜਕੇ ਨੂੰ।
ਲੇਟੀ ਬਾਈ ਮਕਾਨ ਦਾ ਲੇਟੀ।
ਹੈਂ ਲੇਠੀ ਦਲੀਆ ਐ ਕਰ ਬਾਪੂ, ਐਨਾ ਕ ਡਲੀਆ ਕਰਦੇ, ਤੜਕੇ ਆਉਂਦੀ ਨੂੰ ਪਾਵਾਂਗੇ।
ਹਾਂ ਹਾਂ ਬਾਈ, ਬਾ ਬਾਪੂ ਸੰਗ ਕੁੰਡੇ।
ਹੂੰ। ਐ ਮੁਝੇ ਰੁਪਿਆ ਪੈਂਦਾ
ਇਹ ਆ ਸਿੰਘ ਦਾ ਇਸ਼ਾਰਾ ਕਰਤਾ।
ਬਾਪੂ ਇਹ ਬੌਲੀ ਦੀ ਗੱਲ ਕਰਦਾ, ਦੋ ਮਾਰ ਖੁੰਡੇ ਇਹਨਾਂ ਨੂੰ ਤੇ ਦੁੱਧ ਹੀ ਪਿਆ ਦਿੰਦੇ ਆਗੇ।
ਕੰਧ ਬਾਈ,
ਬਾਈ। ਹੈਂ?
ਕੀ ਖਾਦਾ ਕੀ ਹੋ ਤੁਹਾਡਾ?
ਬਾਈ ਆ ਕੀ ਹਨਾ,
ਉਹ ਖਾਦਾ ਕੀ ਹੈ ਤੁਹਾਡਾ?
ਹਾਂ,
ਜੇ ਉਹਦਾ ਦੁੱਧ ਪੀ ਲਿਆ ਬਾਪੂ, ਟਾਈਮ ਬਹੁਤ ਲੱਗਦਾ ਤਾਤਾ ਦੁੱਧ ਚ ਮਕੰਦ ਬਾਈ।
ਓਏ ਓਏ ਓ ਗੁਰਨਾਮ, ਓ
ਤਾਕਤ ਵਾਲਾ
ਹਾਂ ਹਾਂ,
ਗੁਰਨਾਮ, ਖਾਦਾ ਕੀ ਓਏ?
ਖਾਣਾ ਕੀ ਲੋੜ ਆ?
ਕੁਛ ਨੀ, ਜਦੋਂ ਮੈਂ ਲੈਤੀ ਸੀ ਬਾਹਰ ਚ ਰੋਟੀਆਂ ਖਾਧੀਆਂ ਸੀ ਦੋ।
ਐਵੇਂ ਕਹਿ ਦਈਏ ਬਾਪੂ, ਸੁੱਖੇ ਵਾਲੇ ਪਕੌੜੇ ਸੀ ਉੱਥੇ ਨੇ ਖਾ ਲਏ।
ਆਹੀ ਕੋ ਕਰਨਾ ਤੁਸੀਂ ਸਾਰੀ ਉਮਰ, ਕੋਈ ਚੰਗਾ ਕੰਮ ਨਾ ਕਰਿਓ।
ਹੈਂ?
ਉਹਦਾ ਦੁੱਧ
ਚੰਗਾ ਵੀ ਕਰਿਆ ਨੇ ਇੱਕ ਵਾਰੀ ਕੁੱਤੀ ਦੇ ਰਾਤਾ ਸੌਰਾਂ ਚ।
ਕੀ ਕਰਿਆ ਹੈ? ਪਰ ਇਹਦੀ ਭੈਣ ਨੂੰ
ਗੱਲ ਗੱਲ ਉਹ
ਕੁੱਤੇ ਮਮਾ
ਓਏ ਗੁੰਡਾ ਮਾਰ ਇਹਨਾਂ ਦੇ
ਗੱਲ ਗੱਲ ਆਊ।
ਬਾਪੂ, ਉਹ ਮੈਂ ਦਾ ਦੁੱਧ ਘਰਾਂ ਚ ਲਾ ਦੀ,
ਆ, ਭੈਣ ਦੀ ਲਾਣਾ ਇਹੋ ਜਿਹਾ ਕੰਮ ਕਰਕੇ ਆਏ।
ਹਾਂ,
ਜਿਹੜਾ ਪੀ ਗਿਆ ਟਾਈਮ ਦੇਖੀ ਲੱਗਦਾ ਗਾਉਣੀ ਗਾਉਣਾ।
ਰਾਜਾ ਰਾਜੇ ਬਣ ਜਾਂਗੇ ਬਾਪੂ।
ਮੈਨੂੰ ਲੱਗਦਾ ਤੀਵੀਆਂ ਬਾਜੀ ਤੇ ਪੈਸਾ ਲਾਇਆ, ਤੀਵੀਂ ਨੂੰ ਦੇ ਕੇ ਆਇਆ ਪੈਸਾ ਕਿਸੇ ਨੂੰ ਤੁਸੀਂ।
ਬਾਪੂ, ਉਸ ਮੈਸ ਦਾ ਦੁੱਧ ਪਤਾ ਕੀ ਰੇਟ ਹੈ?
ਪੈਸਾ ਕਿਹੜੀ ਤੀਵੀਂ ਨੂੰ ਦਿੱਤਾ ਤੁਸੀਂ, ਸੱਚ ਦੱਸ ਦਿਓ।
ਇੱਕ ਸੌ ਇੱਕ ਸੌ ਅਠਾਹਠ ਰੁਪਏ ਕਿਲੋ ਵਿਕੂ।
ਨਾ ਬਾਈ, ਲਾ ਦੁੱਧ ਦੇਣ ਵਾਲਾ ਪੰਜ ਸੌ ਨੂੰ ਨੀ ਦੁੱਧ ਮਿਲਦਾ ਉਹਦਾ ਤਾਂ ਕਿਲੋ।
ਪੈਸਾ ਕਿਹੜੀ ਤੀਵੀਂ ਨੂੰ ਦਿੱਤਾ? ਉਹ ਗੁਰਨਾਮ, ਉਹ ਮਕੰਦ, ਪੈਸਾ ਕਿਹੜੀ ਤੀਵੀਂ ਨੂੰ ਦੇ ਕੇ
ਇੱਕ ਅਠਾਈ। ਹਾਂ
ਬਾਪੂ ਬਾਪੂ ਇਹਨੂੰ ਪੁੱਛ, ਇਹਨੂੰ ਇਹਨੂੰ ਪੁੱਛ ਚੌਰੇ ਨੂੰ, ਇਹਨੂੰ ਆਹ ਚੌਰੇ ਨੂੰ।
ਆਏ? ਉਹ ਗੁਰਨਾਮ, ਉਹ ਗੁਰਨਾਮ, ਕਿਹੜੀ ਨੂੰ ਖਵਾ ਕੇ ਆਏ ਆ ਪੈਸੇ? ਪੈਸੇ ਕਿਹਨੂੰ ਦੇ ਕੇ ਆਏ?
ਬਾਪੂ ਮੈਂ ਤਾਂ ਕਾਲੀ ਸੀ, ਜਨਾਨੀ ਬਾਹਲੀ ਚਿੱਟੀ, ਉਹਦੇ ਤੇ ਚਾੜਿਆਂ ਦੇ ਸਾਰੇ।
ਕਿੱਥੇ ਸੀ? ਹੈ ਇਹਦੀ ਭੈਣ ਨੂੰ ਬੱਚੇ ਹੀ ਆਣੇ ਨੂੰ।
ਹਾਂ
ਚੱਲ ਕੋਈ ਨਾ ਬਾਪੂ, ਘਰ ਤਾਂ ਨਹੀਂ ਪੱਟਿਆ, ਫੁੱਟ ਕੋਈ ਲਈ ਆ।
ਹਾਂ, ਆਇਆ
ਬੋਕ ਦੀ ਵੰਡ ਚ ਪੈਸੇ ਪਾਤੇ ਇਹਨਾਂ ਦਾ ਬਾਪੂ।
ਨਾ ਜੀ, ਮੈਸ ਦੀ। ਹਾਂ ਹਾਂ, ਵਪਾਰੀ ਦੇ।
ਨਾ ਮੈਂ ਇਸ ਦੀ ਨਹੀਂ ਬਾਈ, ਰਸ਼ੀਅਨ ਦੇ, ਰਸ਼ੀਅਨ ਵਪਾਰੀ ਨਹੀਂ।
ਉਹ ਮੇਰੇ ਸਾਲ ਉਹਨੂੰ ਤਾਂ ਏਡਜ਼ ਹੋਇਆ ਹੁੰਦਾ, ਏਡਜ਼ ਹੋਇਆ ਹੁੰਦਾ ਉਹਨੂੰ ਤਾਂ, ਜੇ ਜਾ ਕੇ ਆਏ ਆ ਬੋਕ ਦੀ ਵੰਡ ਚ ਪੈਸੇ।
ਹਾਂ, ਨਾ ਨਾ ਡੰਗ ਲਾਇਆ।
ਕੋਈ ਨਾ, ਭੈਣ ਦੀ ਫੁੱਦੀ ਊਂ ਵੀ ਮਰਨਾ ਹੀ ਸੀ, ਲੈ ਕੇ ਮਰੇ ਤਾਂ ਜੱਗ ਜਿੱਤ ਕੇ ਮਰੇ।
ਹਾਂ।